ਬਠਿੰਡਾ ਦੀ ਵਰਧਮਾਨ ਫੈਕਟਰੀ ਬੰਦ ਹੋਣ ਤੋਂ ਬਾਅਦ ਉੱਥੇ ਕੱਟੇ ਗਏ ਪਲਾਟਾਂ ਦਾ ਮਾਮਲਾ ਭਖਿਆ। ਅੱਜ ਵਿਜੀਲੈਂਸ ਵਿਭਾਗ ਚੰਡੀਗੜ੍ਹ ਤੋਂ ਟੀਮ ਪਹੁੰਚੀ ਬਠਿੰਡਾ ਦੇ ਨਗਰ ਨਿਗਮ ਅਤੇ ਉਹਨਾਂ ਵੱਲੋਂ ਕੀਤਾ ਗਿਆ ਇੱਥੇ ਆ ਕੇ ਉਸ ਦਾ ਰਿਕਾਰਡ ਤਲਬ। ਵੀਰਵਾਰ ਨੂੰ ਦੋ ਵਜੇ ਦੇ ਲਗਭਗ ਬਠਿੰਡਾ ਦੇ ਨਗਰ ਨਿਗਮ ਵਿਖੇ ਪਹੁੰਚੀ ਵਿਜੀਲੈਂਸ ਵਿਭਾਗ ਦੀ ਚੰਡੀਗੜ੍ਹ ਤੋਂ ਟੀਮ ਅਤੇ ਉਹਨਾਂ ਵੱਲੋਂ ਬਠਿੰਡਾ ਦੇ ਟਾਊਨ ਪਲੈਨਰ ਦੇ ਕੋਲੋਂ ਜੋ ਵਰਧਮਾਨ ਫੈਕਟਰੀ ਬੰਦ ਹੋ ਚੁੱਕੀ ਹੈ, ਉੱਥੇ ਕੱਟੀ ਗਈ ਕਲੋਨੀ ਦਾ ਰਿਕਾਰਡ ਤਲਬ ਕੀਤਾ ਗਿਆ। ਦੱਸਣਾ ਬਣਦਾ ਹੈ ਕਿ ਇੱਥੇ ਇੱਕ ਫੈਕਟਰੀ ਸੀ ਵਰਧਮਾਨ, ਜੋ ਬੰਦ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਮਾਲਕਾਂ ਵੱਲੋਂ ਉੱਥੇ ਕਲੋਨੀ ਕੱਟ ਦਿੱਤੀ ਗਈ ਸੀ ਤੇ ਬਹੁਤ ਸਾਰੇ ਲੋਕਾਂ ਵੱਲੋਂ ਉਸ ਦੇ ਵਿੱਚ ਪੈਸਾ ਲਗਾ ਦਿੱਤਾ ਗਿਆ ਸੀ, ਉਹਦੇ ਪਲਾਟ ਖਰੀਦੇ ਗਏ ਸਨ ਅਤੇ ਉਸ ਤੋਂ ਬਾਅਦ ਕੁਝ ਲੋਕਾਂ ਵੱਲੋਂ ਇਹਦੀ ਜਿਹੜੀ ਸ਼ਿਕਾਇਤ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਤੱਕ ਭੇਜੀ ਗਈ ਸੀ ਤੇ ਉਹਨਾਂ ਤੋਂ ਇੱਥੇ ਬਠਿੰਡਾ ਨਗਰ ਨਿਗਮ ਦੇ ਅੰਦਰ ਉਸਦੀ ਸ਼ਿਕਾਇਤ ਆਈ ਤਾਂ ਨਗਰ ਨਿਗਮ ਵੱਲੋਂ ਉਹਨਾਂ ਨੂੰ ਨੋਟਿਸ ਦਿੱਤਾ ਗਿਆ, ਕਿਉਂਕਿ ਇਸ ਦੀ ਜਿਹੜੀ ਐਨ ਓ ਸੀ ਹੈ ਉਹ ਇਹਨਾਂ ਵੱਲੋਂ ਆਪਣਾ ਨਹੀਂ ਲਈ ਗਈ ਸੀ ਤੇ ਬਹੁਤ ਸਾਰੇ ਲੋਕਾਂ ਵੱਲੋਂ ਉੱਥੇ ਪੈਸਾ ਲਗਾ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਲੈ ਕੇ ਨਗਰ ਨਿਗਮ ਵੱਲੋਂ ਇਸ ਤੋਂ ਪਹਿਲਾਂ ਨੋਟਿਸ ਦਿੱਤਾ ਗਿਆ, ਲੇਕਿਨ ਟਾਊਨ ਪਲੈਨਰ ਦਾ ਕਹਿਣਾ ਕਿ ਉਹਨਾਂ ਨੇ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਹੁਣ ਇਹਨਾਂ ਵੱਲੋਂ ਉਹਨਾਂ ਦੀ ਆਪਣੀ ਜਿਹੜੀ ਫੈਕਟਰੀ ਹੈ ਉਸ ਦੇ ਬਾਹਰ ਜਿਹੜਾ ਨੋਟਿਸ ਹੈ ਉਹ ਚਿਪਕਾ ਦਿੱਤਾ ਗਿਆ ਹੈ ਤੇ ਉਸ ਦਾ ਜਿਹੜਾ WhatsApp ਤੇ ਵੀ ਉਹਨਾਂ ਨੂੰ ਮੈਸੇਜ ਭੇਜ ਦਿੱਤਾ ਗਿਆ। ਉਹਨਾਂ ਨੂੰ ਤਿੰਨ ਦਿਨਾਂ ਦਾ ਸਮਾਂ ਦਿੱਤਾ ਗਿਆ ਹੈ। ਨਗਰ ਨਿਗਮ ਵੱਲੋਂ ਉਹਨਾਂ ਨੂੰ ਆਪਣਾ ਨੋਟਿਸ ਕੱਟੇ ਗਏ ਹੈ। ਇਸ ਨੂੰ ਲੈ ਕੇ ਅੱਜ ਵਿਜੀਲੈਂਸ ਵਿਭਾਗ ਦੀ ਜਿਹੜੀ ਟੀਮ ਹੈ ਉਹ ਚੰਡੀਗੜ੍ਹ ਤੋਂ ਇੱਥੇ ਪਹੁੰਚੀ ਹੋਈ ਹੈ ਅਤੇ ਉਹਨਾਂ ਵੱਲੋਂ ਸਾਰਾ ਨਗਰ ਨਿਗਮ ਤੋਂ ਉਹ ਜਿਹੜਾ ਇਹ ਆਪਣਾ ਰਿਕਾਰਡ ਸੀਗਾ ਉਹ ਆਪਣਾ ਤਲਬ ਕੀਤਾ ਗਿਆ ਤੇ ਅਗਲੀ ਕਾਰਵਾਈ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਹੋਣੀ ਇਹ ਬਾਅਦ ਦੀਆਂ ਗੱਲਾਂ ਨੇ, ਲੇਕਿਨ ਇੱਕ ਵਾਰੀ ਉਹਨਾਂ ਵੱਲੋਂ ਸਾਰਾ ਰਿਕਾਰਡ ਹੈ ਜਿਹੜਾ ਉਹ ਤਲਬ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਿਜਲੀ ਵਿਭਾ- ਆਪਣਾ ਵਿਜੀਲੈਂਸ ਵਿਭਾਗ ਦੇ ਚੰਡੀਗੜ੍ਹ ਤੋਂ ਆਏ ਅਧਿਕਾਰੀ ਅਤੇ ਬਠਿੰਡਾ ਨਗਰ ਨਿਗਮ ਦੇ town planner.
ਆਏ sir?
Vigilance office Chandigarh.
Okay sir, ਕੀ ਕਾਰਨ ਕੀ ਹੈ ਸਰ, ਕਿਉਂ?
ਸ਼ਿਕਾਇਤ ਆਈ ਸੀ ਨਿਊਜ਼ 'ਚ, ਜਗਬਾਣੀ 'ਚ, ਇੰਡਸਟਰੀ 'ਚ ਪਲੋਟਿੰਗ ਹੋ ਰਹੀ ਹੈਗੀ ਹੈ ਵਰਧਮਾਨ ਇੰਡਸਟਰੀ ਦੀ, ਉਹਦੀ ਪੜਤਾਲ ਕਰਨ ਆਏ ਸੀ।
ਹੂੰ। ਹੂੰ। ਹੂੰ ਸਰ, ਪੜਤਾਲ 'ਚ ਕੀ ਆਇਆ?
ਪਹਿਲਾਂ ਰਿਪੋਰਟ ਲਈ ਇਹਨਾਂ ਤੋਂ, ਇਹਨਾਂ ਵੱਲੋਂ ਰਿਪੋਰਟ 'ਚ ਹੈ ਕਿ ਇੱਥੇ ਪਲੋਟਿੰਗ ਨਹੀਂ ਹੋਈ ਹਲੇ, ਇਹਨਾਂ ਨੋਟਿਸ ਜਾਰੀ ਕੀਤਾ ਹੋਇਆ, ਬਾਕੀ ਪੜਤਾਲ ਦਾ ਵਿਸ਼ਾ ਹੈ।
ਸਰ, ਵੈਸੇ ਮਾਮਲਾ ਬਹੁਤ ਭਖਿਆ ਹੋਇਆ ਹੈ, ਬਹੁਤ ਲੋਕਾਂ ਨੇ ਆਪਣੇ ਪੈਸੇ ਵੀ ਇਹਨਾਂ ਨੂੰ ਚੈੱਕ ਵੀ ਐਡਵਾਂਸ ਲਏ ਨੇ, ਤੇ ਸਰ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਹੱਲ ਹੋਊਗਾ ਜਦੋਂ ਕੋਈ ਐਨਓਸੀ ਨਹੀਂ ਕੁਛ?
ਇਹ ਸਾਨੂੰ ਨਹੀਂ ਨੌਲੇਜ, ਲੋਕਾਂ ਨੇ ਵੇਚਿਆ, ਉਹ ਅਸੀਂ ਨਹੀਂ ਦੱਸ ਸਕਦੇ ਉਹਨਾਂ ਨੂੰ ਕੀ ਹੈ ਕੀ ਨਹੀਂ।
ਓਕੇ, ਤੇ ਲੋਕਾਂ ਨੂੰ ਕੀ ਸਰ ਅਪੀਲ ਕਰਨਾ ਚਾਹੋਗੇ ਜਾਂ ਕੀ ਕਹਿਣਾ ਚਾਹੋਗੇ?
ਲੋਕੀ ਤਾਂ ਨਾ ਲੈਣ ਜਦ ਤੱਕ ਐਨਓਸੀ ਲੈਣ, ਮੁੜ ਕੇ ਪਤਾ ਕਰਨ ਕਿ ਕਲੋਨੀ ਪਾਸ ਹੈ, ਨਹੀਂ ਪਾਸ ਹੈ, ਫਿਰ ਪਲੋਟ ਲੈਣ।
ਹੂੰ।
ਪਹਿਲਾਂ ਮ- ਪਤਾ ਕਰਨ ਕਾਰਪੋਰੇਸ਼ਨ ਤੋਂ ਕਿ ਕਲੋਨੀ ਪਾਸ ਹੋਈ ਕਿ ਨਹੀਂ ਪਾਸ ਹੋਈ।
ਓਕੇ।
ਮਾਮਲਾ ਸਾਡੇ ਕੋਲ ਤਾਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਤੋਂ ਇਹ ਸ਼ਿਕਾਇਤ ਆਈ ਸੀਗੀ ਵੀ ਇਹ ਇੱਦਾਂ ਕਾਲੋਨੀ ਕੱਟੀ ਜਾ ਰਹੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਨੂੰ ਰਿਪੋਰਟ ਦੇ ਚੁੱਕੇ ਹੋਏ ਹਾਂ।
ਹੂੰ।
ਹੁਣ ਡੀ ਸਾਹਿਬ ਨੇ ਵੀ ਇਹਦਾ ਸਖਤੀ ਦੇ ਨਾਲ ਸਟੈਂਡ ਲਿਆ ਹੋਇਆ ਵਾ ਕਿ ਵੀ ਇਹ ਕਲੋਨੀ ਦੇ ਵਿੱਚ ਪਲਾਟ ਕਿਵੇਂ ਵੇਚ ਕੇ ਗਏ, ਕੀ ਹੋਇਆ ਵਾ। ਉਹਦਾ ਅਸੀਂ ਨੋਟਿਸ ਦਿੱਤਾ ਕੋਲੋਨਾਈਜ਼ਰ ਨੂੰ।
ਹੂੰ।
ਉਹਦਾ ਜੋ ਜਵਾਬ ਆਉਂਦਾ ਉਹਦੇ ਤੇ ਫਿਰ ਅਗਲੀ ਕਾਰਵਾਈ ਅਸੀਂ ਆਰੰਭ ਕਰਾਂਗੇ। ਹਾਲ ਦੀ ਘੜੀ ਤਾਂ ਸਾਡੇ ਕੋਲ ਜਿੰਨਾ ਰਿਕਾਰਡ ਸੀ, ਅਸੀਂ ਇੱਕ ਵਾਰ ਵਿਜੀਲੈਂਸ ਆਫਿਸ ਨੂੰ ਦੇ ਚੁੱਕੇ ਹੋਏ ਹਾਂ ਜੋ ਸਾਡੇ ਕੋਲ ਸੀ।
ਸਰ, ਨੋਟਿਸ ਦਾ ਸਮਾਂ ਕਿੰਨਾ ਦਿੱਤਾ ਸੀ ਉਹਨਾਂ ਨੂੰ?
ਤਿੰਨ ਦਿਨ ਦਾ ਸਮਾਂ ਜੀ, ਨੋਟਿਸ ਦਾ ਸਮਾਂ ਤਿੰਨ ਦਿਨ।
ਤੇ ਹਜੇ ਉਹਨਾਂ ਦਾ ਕੋਈ ਜਵਾਬ, ਰਿਪਲਾਈ?
ਹਾਲ ਦੀ ਘੜੀ ਉਹਨਾਂ ਨੇ ਪਹਿਲਾਂ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਹੁਣ ਨੋਟਿਸ ਦੀ ਉੱਥੇ ਪੇਸਟਿੰਗ ਕਰ ਦਿੱਤੀ ਗਈ ਹੈ ਤੇ ਉਹਨਾਂ ਨੂੰ WhatsApp ਦੇ ਉੱਤੇ ਵੀ ਭੇਜ ਦਿੱਤਾ ਵਾ।
ਹੂੰ ਹੂੰ ਅ, ਸਰ, ਤੁਸੀਂ ਸ਼ਹਿਰ ਦੇ ਟਾਊਨ ਪਲੈਨਰ ਹੋ, ਤੁਸੀਂ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ, ਕਿਸ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਦੇ ਤੇ ਕਾਨੂੰਨ ਦੀ ਜਾਣਕਾਰੀ ਨਾ ਰੱਖਣਾ ਤੇ ਅਣਗਹਿਲੀ 'ਚ ਚੀਜ਼ਾਂ ਖਰੀਦ ਲੈਣੀਆਂ, ਇਹ ਤੁਹਾਡੇ ਪੱਧਰ ਦੇ ਉੱਤੇ ਇੱਕ ਵੱਡੀ ਨੁਕਸਾਨਦਾਇਕ ਗੱਲ ਸਾਬਤ ਹੋ ਸਕਦੀ ਹੈ।
ਹੂੰ
ਜ਼ਰੂਰ ਨਗਰ ਨਿਗਮ ਤੁਹਾਡਾ ਆਪਣਾ ਦਫ਼ਤਰ ਹੈ, ਡਿਪਟੀ ਕਮਿਸ਼ਨਰ ਦਫ਼ਤਰ ਤੁਹਾਡਾ ਆਪਣਾ ਵਾ, ਤਹਿਸੀਲ ਆਫਿਸ ਤੁਹਾਡੀ ਆਪਣੀ ਹੈ।
ਹੂੰ
ਤੁਹਾਨੂੰ ਜ਼ਰੂਰ ਉੱਥੋਂ ਪਤਾ ਕਰਨਾ ਚਾਹੀਦਾ ਵਾ ਕਿ ਕਿਹੜਾ ਕਾਲੋਨੀ ਪਾਸ ਹੈ, ਕਿਹੜੀ ਨਹੀਂ ਹੈ, ਸਾਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਇੱਦਾਂ ਫਿਰ ਬਾਅਦ ਵਿੱਚ ਕਹਿ ਦੇਣਾ ਜੀ ਸਾਨੂੰ ਤਾਂ ਭੋਲੇ ਭਾਲੇ ਸੀਗੇ ਜੀ, ਸਾਨੂੰ ਪਤਾ ਨਹੀਂ ਚੱਲਿਆ, ਇਹ ਫਿਰ ਬਾਅਦ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਧੰਨਵਾਦ।
ਅ, ਠੀਕ ਹੈ ਸਰ।